ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਜੀ ਅੱਜ ਦੇ ਵਲੌਗ ਵਿੱਚ ਮੱਕੀ ਮੈਂ ਸਵੇਰ ਦੇ ਕੰਮ ਤੋਂ ਵੀਡੀਓ ਬਣਾਈ ਹੈ, ਮਾਰਨਿੰਗ ਦਾ ਟਾਈਮ ਸੀਗਾ। ਇੱਧਰ ਸਭ ਤੋਂ ਪਹਿਲਾਂ ਜੀ ਮੈਂ ਆ ਕੇ ਰੱਖੀ ਸੀਗੀ ਚਾਹ ਬਣਨ ਵਾਸਤੇ ਤੇ ਹਾਂਜੀ, ਇੱਧਰ ਨਾਲ ਹੀ ਮੈਂ ਲੱਗੀ ਹਾਂ ਆਟਾ ਗੁੰਨਣ। ਮੈਂ ਜੀ ਸਵੇਰੇ ਚਾਹ ਬਣਾਉਣੀ ਆ, ਉਸ ਦੇ ਨਾਲ ਹੀ ਆਟਾ ਗੁੰਨ ਲੈਂਦੀ ਹੁੰਦੀ ਹਾਂ ਅਤੇ ਨਾਲ ਨਾਲ ਆਪਾਂ ਆਟਾ ਗੁੰਨ ਕੇ ਹੋਰ ਵੀ ਜਿਹੜਾ ਕੋਈ ਨਿੱਕਾ ਮੋਟਾ ਕੰਮ ਹੁੰਦਾ ਆਪਾਂ ਕਰ ਲਈਦਾ ਵਾ। ਅਤੇ ਆਟਾ ਹੁਣ ਬਸ ਆਪਾਂ ਗੁੰਨ ਕੇ ਰੱਖ ਲੈਣਾ ਵਾ। ਵੈਸੇ ਤਾਂ ਵਧੀਆ ਗੱਲ ਜੀ ਸਵੇਰੇ ਸਵੇਰੇ ਆਟਾ ਗੁੰਨਿਆ ਜਾਵੇ, ਮੱਕੀ ਇੱਕ ਕੰਮ ਹੁੰਦਾ ਕਿ ਖਤਮ ਹੋ ਜਾਂਦਾ, ਮੇਨ ਕੰਮ ਹੋ ਜਾਂਦਾ ਵਾ। ਅਤੇ ਜਿਵੇਂ ਬੱਚਿਆਂ ਸਕੂਲ ਜਾਣਾ ਹੁੰਦਾ, ਰੋਟੀ ਪਕਾਉਣੀ ਹੁੰਦੀ ਆ, ਫਿਰ ਤਾਜ਼ੇ ਆਟੇ ਦੀ ਨਾ ਰੋਟੀ ਬਹੁਤ ਵਧੀਆ ਆਉਂਦੀ ਆ। ਵੈਸੇ ਤਾਂ ਰਾਤ ਦਾ ਆਟਾ ਥੋੜ੍ਹਾ ਘਣਾ ਬਚ ਹੀ ਜਾਂਦਾ, ਜਿਵੇਂ ਇੱਕ ਅੱਧੀ ਰੋਟੀ ਵਾਸਤੇ, ਅਤੇ ਪਰ ਫਿਰ ਵੀ ਜੇ ਸਵੇਰੇ ਵਧੀਆ ਤਾਜ਼ਾ ਆਟਾ ਹੋਵੇ ਤਾਂ ਵਧੀਆ ਵਧੀਆ ਰੋਟੀ ਪੱਕ ਜਾਂਦੀ ਆ। ਅਤੇ ਤੁਹਾਨੂੰ ਪਤਾ ਕਿ ਬੱਚਿਆਂ ਨੇ ਦੁਪਹਿਰੇ 12 ਵਜੇ ਜਾ ਕੇ ਰੋਟੀ ਖਾਣੀ ਹੁੰਦੀ ਹੈ, ਜਦੋਂ ਉਹਨਾਂ ਨੂੰ ਮੱਕੀ ਉੱਥੇ ਅੱਧੀ ਛੁੱਟੀ ਹੁੰਦੀ ਹੈ ਅਤੇ ਉਹਨਾਂ ਫੇਰ ਹੀ ਜਾ ਕੇ ਉਹਨਾਂ ਰੋਟੀ ਖਾਣੀ ਹੁੰਦੀ ਹੈ। ਇੱਥੇ ਜੀ ਆਪਾਂ ਹੁਣ ਆਟਾ ਗੁੰਨ ਕੇ ਰੱਖ ਲਿਆ ਸੀ ਅਤੇ ਨਾਲ ਮੈਂ ਬਣਾਉਣ ਲੱਗੀ ਸੀ ਚਾਹ। ਅਤੇ ਚਾਹ ਵਿੱਚ ਆਪਾਂ ਪਾ ਦਿੰਦੇ ਹਾਂ ਦੁੱਧ ਜੀ। ਓਨਾ ਚਿਰ ਆਪਾਂ ਇੱਥੇ ਭਾਂਡੇ ਸਾਫ਼ ਕਰਨ ਵਾਲੇ ਸੀ, ਆਪਾਂ ਉਹ ਸਾਫ਼ ਕਰਾਂਗੇ। ਅਤੇ ਤੁਹਾਨੂੰ ਪਤਾ ਹੈ ਕਿ ਰਾਤ ਦੇ ਕਾਫੀ ਸਾਰੇ ਭਾਂਡੇ ਹੋ ਜਾਂਦੇ ਆ, ਦਿਨੇ ਉੱਠ ਕੇ ਫਿਰ ਮਾਂਜੀਦੇ ਆ। ਵੈਸੇ ਤਾਂ ਮੈਂ ਰਾਤ ਨੂੰ ਸਾਰੇ ਟੋਟਲੀ ਮੱਕੀ ਸਾਰੇ ਸਾਫ਼ ਕਰਕੇ ਜਾਂਦੀ ਹੁੰਦੀ ਹਾਂ, ਫਿਰ ਵੀ ਪਰ ਰਾਤ ਨੂੰ ਜਿਵੇਂ ਦੁੱਧ ਦੱਧ ਵਾਲੇ ਗਲਾਸ ਹੋ ਗਏ ਜਾਂ ਬੱਚਿਆਂ ਦੇ ਕੱਪ ਗਲਾਸੀਆਂ ਹੋ ਗਈਆਂ, ਉਹ ਕਾਫੀ ਹੋ ਜਾਂਦੇ ਆ। ਅਤੇ ਫਿਰ ਉਹ ਸਵੇਰੇ ਸਵੇਰੇ ਇੱਥੇ ਪਹਿਲਾਂ ਮੈਂ ਸੋਚਿਆ ਸਾਫ਼ ਕਰ ਲੈਂਦੀ ਹਾਂ। ਅਤੇ ਨਾਲ ਤੁਹਾਨੂੰ ਪਤਾ ਕਿ ਭਾਂਡਿਆਂ ਦਾ ਕੰਮ ਤਾਂ ਸਾਰਾ ਦਿਨ ਹੀ ਚੱਲਦਾ ਰਹਿੰਦਾ ਵਾ, ਗਲਾਸ ਗਲਾਸੀਆਂ ਦਾ ਇੰਨਾ ਜ਼ਿਆਦਾ ਹੁੰਦਾ ਨਾ ਕੋਈ ਹਿਸਾਬ ਨਹੀਂ, ਮਤਲਬ ਕਿ ਪੂਰਾ ਦਿਨ ਹੀ ਇਹਨਾਂ ਭਾਂਡਿਆਂ 'ਤੇ ਲੰਘ ਜਾਂਦਾ ਵਾ। ਜਦੋਂ ਵੀ ਰਸੋਈ ਵਿੱਚ ਆਓ ਪੂਰਾ ਇਹ ਸਿੰਕ ਭਰਿਆ ਹੁੰਦਾ ਭਾਂਡਿਆਂ ਦੇ ਨਾਲ। ਅਤੇ ਮੈਂ ਹੁਣ ਇੱਥੇ ਸਾਰੇ ਸਾਫ਼ ਕਰ ਲੈਂਦੀ ਹਾਂ ਅਤੇ ਆਪਾਂ ਹੋਰ ਜੀ ਬਾਅਦ 'ਚ ਨਿੱਕਾ ਮੋਟਾ ਕੰਮ ਕਰ ਲਾਂਗੇ। ਅਤੇ ਇੱਧਰ ਆਪਣੀ ਚਾਹ ਬਣ ਚਲੀ ਸੀ, ਹੁਣ ਆਪਾਂ ਬੋਤਲ ਧੋ ਲੈਂਦੇ ਹਾਂ ਇੱਕ ਵਾਰੀ। ਵੈਸੇ ਤਾਂ ਰਾਤ ਨੂੰ ਮੈਂ ਕੀ ਬੋਤਲ ਧੋ ਕੇ ਰੱਖੀ ਦੀ ਆ ਚਾਹ ਵਾਲੀ, ਪਰ ਸਵੇਰੇ ਫਿਰ ਵੀ ਧੋ ਲਈਦੀ, ਕਿਉਂਕਿ ਤੁਹਾਨੂੰ ਪਤਾ ਕਿ ਰਾਤ ਦੀ ਉਹ ਬੋਤਲ ਪਈ ਹੁੰਦੀ ਆ, ਵੱਧ ਉੱਪਰ ਨਾ ਛਿਪਕਲੀਆਂ ਜਾਂ ਬਹੁਤ ਨੇ। ਅਤੇ ਫਿਰ ਇਸ ਕਰਕੇ ਵਧੀਆ ਕਿ ਧੁੱਪੀ ਹੋਵੇ ਬੋਤਲ ਅਤੇ ਵਧੀਆ ਵੀ ਚਾਹ ਵਿੱਚ ਪਾਉਣੀ ਚਾਹੀਦੀ। ਹਰੇਕ ਭਾਂਡੇ ਨੂੰ ਜਦੋਂ ਸਵੇਰੇ ਧੋਣਾ ਥੋੜ੍ਹਾ ਸਾਫ਼ ਹੋ ਜਾਵੇ ਤਾਂ ਵਧੀਆ ਗੱਲ ਆ। ਅਤੇ ਇੱਥੇ ਜੀ ਮੈਂ ਬੋਤਲ ਕਰ ਲਈ ਸੀਗੀ ਸਾਫ਼ ਅਤੇ ਆਪਾਂ ਹੁਣ ਚਾਹ ਪੁਣ ਲੈਂਦੇ ਹਾਂ। ਅਜੇ ਕੋਈ ਵੈਸੇ ਬਾਹਰ ਉੱਠਿਆ ਨਹੀਂ ਸੀ ਅਤੇ ਮੈਂ ਤਾਂ ਸਭ ਤੋਂ ਪਹਿਲਾਂ ਉੱਠ ਕੇ ਮੈਂ ਕਿ ਚਾਹ ਬਣਾ ਕੇ ਚਾਹ ਪੀ ਕੇ ਅਤੇ ਉਸ ਤੋਂ ਬਾਅਦ ਹੀ ਕੋਈ ਕੰਮ ਕਰਦੀ ਹੁੰਦੀ ਹਾਂ। ਇੱਧਰ ਜੀ ਮੈਂ ਚਾਹ ਪੀ ਕੇ ਆ ਗਈ ਸੀਗੀ ਵਾਪਸ ਅਤੇ ਹੁਣ ਮੈਂ ਲੱਗੀ ਸੀਗੀ ਮਧਾਣੀ ਪਾਉਣ। ਅੱਜ ਨਾ ਮੱਖਣੀ ਆਪਣੀ ਖਤਮ ਹੋ ਗਈ ਸੀਗੀ ਅਤੇ ਮੈਂ ਸੋਚਿਆ ਪਹਿਲਾਂ ਸਭ ਤੋਂ ਇਹ ਕੰਮ ਖਤਮ ਕਰ ਲੈਂਦੇ ਹਾਂ, ਫਿਰ ਰੋਟੀਆਂ ਟਾਈਮ ਹੋ ਜਾਂਦਾ ਵਾ ਅਤੇ ਬਾਅਦ ਵਿੱਚ ਨਾ ਜਦੋਂ ਘਿਓ ਨਾ ਹੋਵੇ ਫਿਰ ਥੋੜ੍ਹਾ ਔਖਾ ਲੱਗਦਾ ਵਾ। ਅਤੇ ਇੱਥੇ ਮੈਂ ਪਹਿਲਾਂ ਜੀ ਮਲਾਈ ਬਾਹਰ ਕੱਢੀ ਸੀਗੀ ਅਤੇ ਹੁਣ ਆਪਾਂ ਮਲਾਈ ਵਿੱਚ ਪਾ ਦਿੰਦੇ ਹਾਂ ਅਤੇ ਆਪਾਂ ਵਧੀਆ ਬਣਾ ਲੈਂਦੇ ਹਾਂ। ਪਹਿਲਾਂ ਮੱਖਣੀ ਬਣ ਜੂਗੀ, ਥੋੜ੍ਹਾ ਕੰਮ ਨਿਬੜ ਜੇਗਾ। ਅਤੇ ਇਹਦੇ ਵਿੱਚ ਜੀ ਮੈਂ ਬਸ ਟੂਟੀ ਦਾ ਹੀ ਪਾਣੀ ਪਾਇਆ ਸੀਗਾ ਅਤੇ ਵਧੀਆ ਅੱਜ ਕੱਲ੍ਹ ਨਾ ਤਾਂ ਗਰਮ ਕਰਨ ਦੀ ਲੋੜ ਪੈਂਦੀ ਨਾ ਬਾਅਦ 'ਚ ਠੰਡੇ ਦੀ ਪਾਣੀ ਦੀ ਲੋੜ ਪੈਂਦੀ ਆ, ਕਿਉਂਕਿ ਬਾਹਰ ਮੌਸਮ ਵੀ ਠੀਕ ਆ ਅਤੇ ਇਸ ਕਰਕੇ ਟੈਂਕੀ ਦਾ ਪਾਣੀ ਨਾ ਬਹੁਤ ਵਧੀਆ ਨੋਰਮਲ ਜਿਹਾ ਪਾਣੀ ਸੀ ਟੈਂਕੀ ਦਾ। ਅਤੇ ਇੱਥੇ ਮੈਂ ਵਿੱਚ ਉਹਦੇ ਬਸ ਪਾਣੀ ਪਾ ਦਿੱਤਾ ਸੀਗਾ ਟੂਟੀ ਤੋਂ ਅਤੇ ਹੁਣ ਆਪਾਂ ਮਧਾਣੀ ਧੋ ਕੇ ਵਿੱਚ ਪਾ ਦਿੱਤੀ ਸੀਗੀ। ਮਧਾਣੀ ਵੀ ਜੀ ਅਗਲੇ ਪਾਸੇ ਨਾ ਫੁੱਲ ਜਾਂਦਾ, ਨੰਗਾ ਹੀ ਹੁੰਦਾ ਵਾ ਅਤੇ ਉਹ ਵਧੀਆ ਜੀ। ਇੱਥੇ ਆਪਾਂ ਹੁਣ ਧੋ ਕੇ ਵਿੱਚ ਮਧਾਣੀ ਨੂੰ ਵਿੱਚ ਪਾ ਦਿੱਤਾ ਵਾ। ਅਤੇ ਇੱਥੇ ਜੀ ਮੈਂ ਲੱਗੀ ਸੀਗੀ ਪੂੜੀਆਂ ਬਣਾਉਣ। ਅੱਜ ਪੂੜੀਆਂ ਇਸ ਕਰਕੇ ਬਣਾਉਣ ਲੱਗੇ ਹਾਂ ਕਿ ਮਨਕੀਰਤ ਨੇ ਸਕੂਲ ਪੂੜੀਆਂ ਲੈ ਕੇ ਜਾਣੀਆਂ ਸੀਗੀਆਂ। ਅੱਜ ਤਰੀ ਵਾਲੀ ਸਬਜ਼ੀ ਸੀ, ਮੈਂ ਰਾਤ ਅਰਬੀ ਬਣਾਈ ਸੀਗੀ, ਅਰਬੀ ਸਬਜ਼ੀ ਮੈਂ ਬਣਾਈ ਸੀਗੀ ਤਰੀ ਵਾਲੀ ਅਤੇ ਮਨਕੀਰਤ ਨੂੰ ਬਹੁਤ ਪਸੰਦ ਸੀਗੀ। ਅਤੇ ਉਹਨੂੰ ਤਾਂ ਵੈਸੇ ਇਹੀ ਆਖੀਦਾ ਕਿ ਆਲੂ ਚੀਰ ਕੇ ਬਣਾਏ ਆ ਲੰਮੇ ਲੰਮੇ, ਅਤੇ ਜੇ ਉਹਨੂੰ ਕਹਿ ਦਿਓ ਅਰਬੀ ਬਣਾਈ ਆ ਜਾਂ ਕੁਛ ਹੋਰ, ਫਿਰ ਉਹ ਬਿਲਕੁਲ ਨਹੀਂ ਖਾਂਦੀ ਗੀ। ਬਸ ਉਹਨੂੰ ਸਿਰਫ ਆਲੂ ਹੀ ਪਸੰਦ ਆ ਜਾਂ ਦਾਲ ਬਹੁਤ ਪਸੰਦ ਆ ਅਤੇ ਜਾਂ ਅਚਾਰ ਨਾਲ ਲੈ ਕੇ ਜਾਂਦੀ। ਬਸ ਇਹ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਉਹਨੂੰ ਬਹੁਤ ਵਧੀਆ ਲੱਗਦੀਆਂ ਨੇ। ਅਤੇ ਇੱਥੇ ਜੀ ਮੈਂ ਉਹਦੇ ਵਾਸਤੇ ਪੂੜੀਆਂ ਬਣਾਉਣ ਲੱਗੀ ਸੀ। ਵੈਸੇ ਤਾਂ ਤੁਹਾਨੂੰ ਪਤਾ ਕਿ ਬੱਚਿਆਂ ਨੂੰ ਸਿਹਤ ਵਾਸਤੇ ਬਹੁਤ ਮਾੜਾ ਤਲੀ ਚੀਜ਼, ਅਤੇ ਪਰ ਫਿਰ ਵੀ ਬੱਚੇ ਹਟਦੇ ਨਹੀਂ ਆ। ਬੱਚਿਆਂ ਨੂੰ ਬਹਾਨਾ ਚਾਹੀਦਾ ਹੁੰਦਾ ਕਿ ਅੱਜ ਸਾਨੂੰ ਇਹ ਚੀਜ਼ ਨਹੀਂ ਮਿਲੂਗੀ ਅਤੇ ਅਸੀਂ ਸਕੂਲ ਨਹੀਂ ਜਾਵਾਂਗੇ। ਅਤੇ ਤੁਹਾਨੂੰ ਪਤਾ ਕਿ ਮਾਵਾਂ ਨੂੰ ਤਾਂ ਸਾਰਾ ਕੁਛ ਬੱਚਿਆਂ ਵਾਸਤੇ ਕਰਨਾ ਪੈਂਦਾ ਵਾ। ਅਤੇ ਇੱਥੇ ਜੀ ਮੈਂ ਹੁਣ ਪੂੜੀਆਂ ਬਣਾਉਣ ਲੱਗੀ ਸੀਗੀ। ਅਤੇ ਪਹਿਲਾਂ ਆਪਾਂ ਪੂੜੀਆਂ ਬਣਾ ਲਈਆਂ ਸੀਗੀਆਂ ਅਤੇ ਮੈਂ ਸਾਈਡ 'ਤੇ ਤੇਲ ਗਰਮ ਕਰ ਦਿੱਤਾ ਸੀਗਾ, ਕਿਉਂਕਿ ਤੁਹਾਨੂੰ ਪਤਾ ਮੈਂ ਨੀਚੇ ਪਹਿਲਾਂ ਰੱਖਣ ਲੱਗੀ ਸੀ, ਬਾਅਦ ਵਿੱਚ ਨਾ ਮੈਨੂੰ ਚੇਤਾ ਆ ਗਿਆ ਬੱਚੇ ਦਾ, ਉਹ ਮੱਕੀ ਫਿਰ ਨਾ ਆ ਕੇ ਹੱਥ ਲਾ ਲੈਂਦੀ ਆਪਣੀ ਛੋਟੀ ਬੇਟੀ, ਅਤੇ ਉਹ ਛਾਣਬੀਣ ਬਹੁਤ ਕਰਦੀ ਆ। ਇੱਥੇ ਆ ਕੇ ਰਸੋਈ ਵਿੱਚ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਫੜ ਲੈਂਦੀ ਆ, ਅਤੇ ਇਸ ਕਰਕੇ ਨਾ ਥੋੜ੍ਹਾ ਤੇਲ ਤਾਂ ਉਹਨਾਂ ਤੋਂ ਡਰ ਕੇ ਰੱਖਣਾ ਪੈਂਦਾ। ਅੱਜ ਉਹ ਥੋੜ੍ਹਾ ਜਿਹਾ ਲੇਟ ਉੱਠੂਗੀ ਕਿਉਂਕਿ ਰਾਤ ਨਾ ਲੇਟ ਬਹੁਤ ਸੁੱਤੀ ਸੀਗੀ। ਤੁਹਾਨੂੰ ਪਤਾ ਕਿ ਬੱਚਿਆਂ ਨੂੰ ਬਸ ਕਾਰਟੂਨਾਂ ਦੇ ਹੀ ਚਾਅ ਹੁੰਦਾ, ਬਸ ਕਾਰਟੂਨ ਵੇਖਣੇ ਹੁੰਦੇ ਆ, ਉਹਨਾਂ ਨੂੰ ਕਾਰਟੂਨਾਂ ਦਾ ਬਹੁਤ ਲਾਲਚ ਹੁੰਦਾ ਵਾ। ਅਤੇ ਇੱਥੇ ਜੀ ਆਪਾਂ ਹੁਣ ਰਸੋਈ ਵਿੱਚ ਦੁੱਧ ਲੱਗੇ ਸੀ ਗਰਮ ਰੱਖਣ। ਇਹ ਜੀ ਥੋੜ੍ਹਾ ਰਾਤ ਦਾ ਦੁੱਧ ਹੁੰਦਾ, ਗਾਂ ਚੋ ਕੇ ਜਦੋਂ ਰਾਤ ਨੂੰ ਲਿਆਈ ਦੀ, ਥੋੜ੍ਹਾ ਰਾਤ ਦੁੱਧ ਫਰਿੱਜ ਵਿੱਚ ਰੱਖ ਲਈਦਾ, ਥੋੜ੍ਹਾ ਦਿਨ ਦਾ ਹੁੰਦਾ, ਉਵੇਂ ਇਕੱਠਾ ਕਰਕੇ ਨਾ ਦੁੱਧ ਰਾਤ ਅਤੇ ਦਿਨ ਦਾ, ਅਤੇ ਫਿਰ ਉਹ ਗਰਮ ਰੱਖ ਦਈਦਾ ਵਾ। ਅਤੇ ਇੱਥੇ ਮੈਂ ਗਰਮ ਰੱਖ ਦਿੱਤਾ ਸੀਗਾ ਦੁੱਧ ਜੀ, ਅਤੇ ਆਪਣੀ ਮੱਖਣੀ ਬਹੁਤ ਵਧੀਆ ਬਣ ਗਈ। ਅਤੇ ਹੁਣ ਆਪਾਂ ਜੀ ਮੱਖਣੀ ਕੱਢ ਲੈਂਦੇ ਹਾਂ, ਹੁਣ 'ਚ ਨਾਲ ਨਾਲ ਆਪਣਾ ਦੁੱਧ ਗਰਮ ਹੋ ਜਾਏਗਾ। ਕੱਲ੍ਹ ਮੈਂ ਨਾ ਵੱਡੇ ਗੈਸ ਦੇ ਉੱਪਰ ਹੀ ਦੁੱਧ ਰੱਖ ਗਈ ਸੀਗੀ ਅਤੇ ਬਾਅਦ ਵਿੱਚ ਮੈਨੂੰ ਚੇਤਾ ਭੁੱਲ ਗਿਆ, ਬਾਹਰ ਮਨਕੀਰਤ ਨੂੰ ਤਿਆਰ ਕਰਨ ਵਾਸਤੇ ਚਲੀ ਗਈ ਅਤੇ ਆਉਂਦਿਆਂ ਨੂੰ ਮੇਰੇ ਸਾਰਾ ਦੁੱਧ ਉਬਲ ਗਿਆ ਸੀ। ਮੈਂ ਸੋਚਿਆ ਅੱਜ ਪਹਿਲਾਂ ਇੱਥੇ ਕੋਲ ਨਿੱਕਾ ਮੋਟਾ ਸਾਰਾ ਕੰਮ ਕਰਨਾ ਵਾ ਅਤੇ ਓਨੇ ਟਾਈਮ ਤੱਕ ਆਪਾਂ ਇਹਨੂੰ ਉਬਾਲਾ ਦਵਾ ਲੈਂਦੇ ਹਾਂ ਦੁੱਧ ਨੂੰ। ਅਤੇ ਇੱਥੇ ਮੈਂ ਜੀ ਤਾਂ ਕਿ ਨਾਲ ਲੱਗਵਾਂ ਹੀ ਦੁੱਧ ਗਰਮ ਰੱਖ ਦਿੱਤਾ ਸੀਗਾ। ਅਤੇ ਹੁਣ ਜੀ ਬਸ ਮਨਕੀਰਤ ਉੱਠ ਪਈ ਸੀ, ਉਹਨੂੰ ਮੈਂ ਆਖਿਆ ਸੀ ਕਿ ਤੂੰ ਨਹਾ ਲੈ ਅਤੇ ਨਹਾਉਣ ਤੋਂ ਬਾਅਦ ਛੇਤੀ ਛੇਤੀ ਤਿਆਰ ਹੋ ਜਾ ਸਕੂਲ ਵਾਸਤੇ। ਤੁਹਾਨੂੰ ਪਤਾ ਕਿ ਬੱਚਿਆਂ ਨੂੰ ਸਕੂਲ ਵਾਸਤੇ ਤਿਆਰ ਕਰਨਾ ਤਾਂ ਇੱਕ ਬਹੁਤ ਵੱਡਾ ਕੰਮ ਮੇਨ ਹੋ ਜਾਂਦਾ, ਮਤਲਬ ਕਿ ਆਪਣਾ ਪੂਰਾ ਕੰਮ ਹੀ ਨਾ ਘੰਟਾ ਲੇਟ ਹੋ ਜਾਂਦਾ ਜਦੋਂ ਉਹਨਾਂ ਨੂੰ ਤਿਆਰ ਕਰਨ ਚੱਲ ਜਾਈਏ। ਪਹਿਲਾਂ ਤਾਂ ਵਰਦੀ ਉਹਨਾਂ ਦੀ ਕੱਢਣੀ ਹੁੰਦੀ ਹੈ, ਪ੍ਰੈਸ ਕਰਨੀ ਹੁੰਦੀ ਆ, ਉਹਨਾਂ ਦੀ ਅੱਡ ਰੋਟੀ ਤਿਆਰ ਕਰਨੀ ਪੈਂਦੀ ਆ, ਅਤੇ ਬਾਅਦ ਵਿੱਚ ਉਹਨਾਂ ਨੂੰ ਬਸ ਖਿੱਚ ਧੂਹ ਕੇ ਨਵਾਈ ਧਵਾਈ ਦਾ ਵਾ, ਫਿਰ ਸਿਰ ਪੈਰ ਵਾਹੀਦਾ ਉਹਨਾਂ ਦਾ, ਫਿਰ ਜਾਂਦੇ ਆ ਬੱਚੇ ਸਕੂਲ। ਅਤੇ ਵੈਨ ਵਾਲਾ ਬਸ ਆ ਜਾਂਦੇ ਆ ਟਾਈਮ ਨਾਲ ਹੀ, 7 ਵਜੇ ਤਾਂ ਵੈਨ ਆ ਜਾਂਦੀ ਆ। ਅਤੇ ਇਸ ਲਈ ਮੇਰਾ ਸਾਰਾ ਕੰਮ ਨਿਬੜ ਗਿਆ ਰਸੋਈ ਦਾ। ਅਤੇ ਮੈਂ ਇਸੇ ਤਰ੍ਹਾਂ ਮਤਲਬ ਕਿ ਸਵੇਰੇ ਜਦੋਂ ਉੱਠਦੀ ਨਾ ਸਾਰਾ ਕੰਮ ਛੇਤੀ ਛੇਤੀ ਖਤਮ ਕਰ ਲੈਂਦੀ ਹਾਂ। ਮੈਂ ਪੂਰਾ ਇੱਕ ਘੰਟੇ ਵਿੱਚ ਹੀ ਸਾਰਾ ਕੰਮ ਕੰਪਲੀਟ ਕਰ ਲੈਂਦੀ ਹਾਂ। ਅਤੇ ਜੀ ਮੈਂ ਇੱਥੇ ਮਧਾਣੀ ਦੁਬਾਰਾ ਲਾ ਦਿੱਤੀ ਸੀਗੀ, ਥੋੜ੍ਹਾ ਮਤਲਬ ਕਿ ਘਿਓ ਆਉਣ ਵਾਲਾ ਬਾਕੀ ਰਹਿ ਗਿਆ ਸੀਗਾ। ਮੈਂ ਹਮੇਸ਼ਾ ਮਤਲਬ ਕਿ ਮਧਾਣੀ ਦੁਬਾਰਾ ਦੂਹਰੀ ਵਾਰੀ ਲਾਈ ਦੀ ਆ। ਅਤੇ ਇੱਥੇ ਜੀ ਹੁਣ ਲਾ ਦਿੱਤੀ ਸੀ ਮਧਾਣੀ, ਆਪਾਂ ਹੋਰ ਨਿੱਕਾ ਮੋਟਾ ਕੰਮ ਹੁਣ ਬਸ ਆਪਦਾ ਕਰਕੇ ਇੱਥੋਂ ਦੇ ਬਾਹਰ ਚਲ ਜਾਵਾਂਗੇ। ਤੇ ਜੀ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੀ ਵੀਡੀਓ ਅੱਜ ਦੀ ਬਹੁਤ ਵਧੀਆ ਲੱਗੇਗੀ। ਤੇ ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਲਾਈਕ ਕਮੈਂਟ ਕਰਿਓ ਤੇ ਤੁਸੀਂ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਆ। ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਦੋਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿੰਦੇ, ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਮੈਂ ਤੁਹਾਨੂੰ ਸਪੋਰਟ ਕਰ ਸਕਾਂ। ਤੇ ਹਾਂਜੀ, thank you ਜੀ ਵੀਡੀਓ ਵੇਖਣ ਦੇ ਵਾਸਤੇ ਤੇ ਆਪਾਂ ਮਿਲਦੇ ਹਾਂ ਜੀ ਹੁਣ ਨਵੀਂ ਵੀਡੀਓ ਦੇ ਨਾਲ।